ਇਹ ਲੈ ਵੀ ਆਹ ਛੇ ਮਹੀਨਿਆਂ ਦੀ ਜਰਸੀ ਗੱਭਣ ਦੇਖ ਲਓ, ਪੰਜਾਬ ਵਾਲੀ। ਚੈੱਕ ਕਰ ਲਓ ਇਹਦੀ ਕੱਦ ਕਾਠ ਵੀ ਜਿਹੜਾ ਹੈਗਾ ਨਾ ਪੂਰਾ ਡਬਲ ਆ। ਇਹ ਆ ਦੇਖੋ, ਧਾਰ ਕਿਹੇ ਜੀ ਹੈ?
ਗੰਨੇ ਵਰਗੀ ਧਾਰ ਆ ਜੀ।
ਕਾਠ ਦੀ ਬਹੁਤ ਜ਼ਿਆਦਾ ਚੰਗੇ ਕਰਕੇ ਆਪਾਂ ਇਧਰੋਂ ਦਿਖਾ ਦਈਏ, ਨੇੜੇ ਆਉਂਦਾ। ਆਹ ਦੇਖੋ, ਚਾਰੇ ਐਨ ਗੰਨੇ ਵਰਗੀਆਂ ਧਾਰਾਂ ਪੈਂਦੀਆਂ।
ਲੱਖ ਲੱਖ ਦੀਆਂ ਲੈ ਲਾਂਗੇ ਬਸ ਜੀ। ਹੋਰ ਦੱਸੋ ਜੀ, ਵੀਡੀਓ ਸੇਵ ਕਰ ਲੇ ਕੋਈ ਬੰਦਾ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਆ ਮਿੱਤਰੋ। ਤੇ ਅੱਜ ਨਾ ਪਹੁੰਚੇ ਸੀ ਆਪਾਂ ਪਿੰਡ ਲੋਹਾ ਖੇੜਾ ਦੇ ਵਿੱਚ ਬਾਈ ਗੁਰਸ਼ਰਨ ਸਮਰੇ ਕੋਲੇ। ਅੱਜ ਨਾ ਆਪਾਂ ਤੁਹਾਨੂੰ ਦੋ ਝੋਟੀਆਂ ਤੇ ਇੱਕ ਬਹਿੜ ਦੀ ਜਾਣਕਾਰੀ ਲੈ ਕੇ ਦੇਵਾਂਗੇ।
ਕਿਆ ਸੂਆ?
ਮੱਝ ਇਹ ਬੂਰੀ ਦੀ ਡਿਮਾਂਡ ਰਹਿੰਦੀ ਹੁੰਦੀ ਹੈ, ਚੰਗਾ ਦੁੱਧ ਇਹਦੇ ਥੱਲੇ ਤਿਆਰ ਆ। ਤੇ ਤੀਜੇ ਨੰਬਰ ਤੇ ਆ ਗਈ ਆਹਾ ਜਰਸੀ ਬਹਿੜ, ਇਹ ਚੈੱਕ ਕਰ ਲਓ, ਖੀਰੀ ਬਹਿੜ ਆ, ਇਹਦੀ ਵੀ ਆਪਾਂ ਜਾਣਕਾਰੀ ਲੈ ਲਾਂਗੇ। ਨਾਲ ਇਹ ਗੱਭਣ ਵੀ ਹੈ, ਛੇ ਮਹੀਨਿਆਂ ਦੀ ਗੱਭਣ ਬਹਿੜ ਆ ਗਈ ਮਿੱਤਰੋ। ਬਾਕੀ ਆਜੋ, ਸੂਈਆਂ ਸਵਾਈਆਂ ਮੱਝਾਂ ਦੀ ਆਪਾਂ ਜਾਣਕਾਰੀ ਲੈ ਕੇ ਦੇਖੀਏ। ਜੇ ਮੱਝਾਂ ਸੋਹਣੀਆਂ ਲੱਗੀਆਂ ਨਾ, ਤੁਸੀਂ ਕਮੈਂਟ ਕਰਕੇ ਦੱਸਿਓ ਜਰੂਰ। ਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਤੇ ਬਾਈ ਪਹਿਲਾਂ ਤਾਂ ਸਾਰਿਆਂ ਨੂੰ ਪਹਿਲਾਂ ਆਪਦਾ ਨਾਮ ਦੱਸੇਗਾ?
ਨਾਮ ਮੇਰਾ ਗੁਰਸ਼ਰਨਪ੍ਰੀਤ ਸਿੰਘ ਹੈ ਜੀ, ਪਿੰਡ ਲੋਹਾ ਖੇੜਾ,
ਠੀਕ ਹੈ, ਪਿੰਡ ਲੋਹਾ ਖੇੜਾ ਤੇ ਜ਼ਿਲ੍ਹਾ ਇਹਨੂੰ ਸੰਗਰੂਰ ਪੈ ਜਾਂਦਾ।
ਜ਼ਿਲ੍ਹਾ ਸੰਗਰੂਰ ਹੈ ਜੀ।
ਅੱਛਾ ਗੁਰਸ਼ਰਨ, ਜਿਵੇਂ ਆਪਾਂ ਗੱਲ ਕਰ ਲਈਏ, ਤਿੰਨ ਨਾਗ ਅੱਜ ਆਪਣੇ ਕੋਲੇ, ਕਿਹੜੇ ਪਾਸੋਂ ਸਟਾਰਟ ਕਰੀਏ ਫਿਰ?
ਹਾਂਜੀ ਹਾਂ, ਆਈ ਸੀ ਤੋਂ ਕਰ ਲੈਂਦੇ ਝੋਟੀ।
ਕਾਲੀ ਤੋਂ ਚੱਲ ਫਿਰ ਕਰਾ।
ਹਾਂਜੀ ਹਾਂ,
ਕਾਲੀ ਦਾ ਮੈਨੂੰ ਐਂ ਦੱਸ, ਜਿਹੜੀ ਤੇਰੀ ਆਹ ਕਾਲੀ ਮੈਂ ਆ ਗਈ ਹਨਾ, ਸੂਆ ਦੱਸ ਇਹਦਾ ਕਿੰਨਾ?
ਹਾਂਜੀ ਹਾਂ। ਇਹ ਪਹਿਲਣ ਝੋਟੀ, ਚਾਰ ਦੰਦ ਦਾ ਮੂੰਹੋਂ।
ਅੱਛਾ, ਮੂੰਹੋਂ ਚਾਰ ਦੰਦ, ਪਹਿਲਾ ਸੂਆ।
ਹਾਂਜੀ ਹਾਂ, ਹਾਂਜੀ ਹਾਂ।
ਕਿੰਨੇ ਦਿਨ ਹੋ ਗਏ ਬਾਈ ਇਹਨੂੰ ਸੂਈ ਨੂੰ?
ਸੂਈ ਨੂੰ ਹੋ ਗਏ ਇਹਨੂੰ ਸੋਲਾਂ ਸਤਾਰਾਂ ਦਿਨ ਜੀ।
ਸੋਲਾਂ ਸਤਾਰਾਂ ਦਿਨ ਹੋ ਗਏ ਬਾਈ। ਕਿੰਨਾ ਦੁੱਧ ਤਿਆਰ ਕਰ ਗਈ?
ਦੁੱਧ ਦੇ ਥੱਲੇ ਗਿਆਰਾਂ ਕਿਲੋ ਕੰਡੇ ਵਾਲਾ ਜੀ, ਪੂਰਾ ਨੈਟ।
ਅੱਛਾ, ਨੈਟ ਗਿਆਰਾਂ ਕਿਲੋ ਹੁਣ ਮਤਲਬ ਦੋ ਡੰਗ ਚਵਾ ਦੇਗਾ।
ਹਾਂਜੀ ਹਾਂ, ਚਾਹੇ ਚਾਰ ਟਾਈਮ ਚੋਲੀ ਜਾ।
ਕਿੰਨਾ ਦੁੱਧ ਪਾ ਸਕਦੀ ਇਹ ਪਹਿਲੇ ਸੂਈ ਹੁਣ?
ਦੁੱਧ ਦੇ ਦੂ ਪੂਰਾ ਠੰਡਾ ਹੀ ਚੌਦਾਂ ਕਿਲੋ ਝੋਟੀ।
ਚੌਦਾਂ ਕਿਲੋ, ਹਜੇ ਤਾਂ ਦੇਣੀ ਪੰਦਰਾਂ ਹੋਇਆ, ਘੱਟੋ ਘੱਟ ਤੀਹ ਪੈਂਤੀ ਦਿਨ, ਤੀਹ ਕੁ ਦਿਨ ਤਾਂ ਮਹੀਨਾ ਕੁ ਲਈ ਜਾਂਦਾ ਪਸ਼ੂ ਆਉਂਦਾ ਆਉਂਦਾ।
ਹਾਂਜੀ ਹਾਂ, ਹਾਂਜੀ ਹਾਂ। ਹਾਂ, ਭਲੂਣ ਦੀਆਂ ਚਬਾਈਆਂ ਕਰਕੇ ਬਣਦੀ ਜੀ ਫਿਰ।
ਠੀਕ ਹੈ ਗੱਲ। ਅ ਸਮਰੇ ਫਿਰ ਇਹਨੂੰ ਤੋੜ ਕੇ ਦਿਖਾ ਤੇ ਪਹਿਲਾਂ ਦੰਦ ਨਾ ਚੈੱਕ ਕਰਾ ਦਈਏ ਆਪਾਂ।
ਹਾਂ, ਦੰਦ ਵੀ ਦਿਖਾ ਦਿੰਦੇ।
ਕਈ ਵਾਰੀ ਐ ਮੰਨ ਲੈਂਦਾ ਅਗਲਾ ਵੀ ਹਾਂ ਚਾਰ ਦੰਦ ਕਹਿਤੀ ਹਨਾ। ਤੇ ਆਹ ਦੇਖ ਲਓ ਆਪਾਂ, ਲੈ ਵੀ ਅਸੀਂ ਕੋਸ਼ਿਸ਼ ਤਾਂ ਕੀਤੀ, ਥੋੜਾ ਜਿਹਾ ਮੂੰਹ ਨਹੀਂ ਫੜਾਇਆ ਝੋਟੀ ਨੇ, ਪਰ ਹੈ ਬਾਈ ਨੇ ਕਹਿਤਾ ਜਾਂ ਚਾਰ ਦੰਦ ਹੀ ਹੈ ਝੋਟੀ।
ਇਹਦਾ ਗਾਰੰਟੀ ਜੀ ਆਪਣੀ।
ਠੀਕ ਆ, ਹਾਂ ਕੱਚੀ ਝੋਟੀ ਆ ਗਈ ਮਿੱਤਰੋ।
ਝੋਟੀ ਨੂੰ ਦੱਸਦੀ ਕੱਚੀ ਝੋਟੀ ਹੈ।
ਬਾਕੀ ਤੁਸੀਂ ਕੱਦ ਕਾਠ ਦੀ ਬਹੁਤ ਜ਼ਿਆਦਾ ਚੰਗੇ ਕੱਦ ਕਾਠ ਵਾਲੀ ਝੋਟੀ ਆ ਗਈ ਇਹ। ਫਿਕਸ ਆਰਡਰ ਕੁਆਲਿਟੀ ਹੈ, ਨਾਲੇ ਕੱਦ ਕਾਠ ਵੀ ਬਹੁਤ ਆ, ਮੈਂ ਤੁਹਾਨੂੰ ਦੱਸਾਂ ਗੱਲ। ਬਾਕੀ ਯਾਰ ਲੇਵੇ ਵਾਲੇ ਪਾਸੋਂ ਤਾਂ ਜਿਹੜੀ ਹੈਗੀ ਆ ਨਾ, ਉਹਦਾ ਬਹੁਤ ਚੈਟ ਜੇ ਆਰਡਰ ਕੁਆਲਿਟੀ ਵਾਲੀ ਆ। ਗਿਆਰਾਂ ਕਿਲੋ ਦੁੱਧ ਹੁਣ ਤਿਆਰ ਮਿਲੂਗਾ। ਇਹ ਝੋਟੀ ਜਿਨ ਹੈ, ਹਾਂ ਛੋਟੀ ਮੰਨ ਕੇ ਨਾ ਆਵੇ ਅਗਲਾ।
ਛੋਟੀ ਮੰਨ ਕੇ ਨਾ ਆਵੇ ਜੀ ਕੋਈ ਵੀਰਾ, ਛੋਟੀ ਮੰਨ ਕੇ ਨਾ ਆਵੇ।
ਠੀਕ ਆ ਗੱਲ ਤੇਰੀ, ਲੈ ਜਾਓ ਕਰਾ ਲਿਆ ਲਿਆ। ਅੱਛਾ ਇੱਕ ਗੱਲ ਹੋਰ ਆ, ਜਿੰਨੇ ਦੀ ਬੰਦਾ ਹੁਣ ਲੈ ਕੇ ਜਾਊ ਦੂਜੇ ਸੂਏ ਨੂੰ, ਇਹ ਪੂਰੀ ਡਬਲ ਝੋਟੀ ਬਣ ਜੂ ਦੂਜੇ ਸੂਏ ਨੂੰ।
ਬਾਕੀ ਬੱਚੇ ਦਾ ਬਹੁਤ ਕਰਦੇ ਨਹੀਂ ਭਲੂਣ ਝੋਟੀ, ਬੱਚੇ ਦਾ ਐਡਾ ਕਰਦੀ ਨਹੀਂ ਹੁੰਦੀ ਜੀ, ਬੱਚੇ ਤੋਂ ਬਿਨਾਂ ਪਰਾਂ ਨਹੀਂ ਹੁੰਦੀ।
ਠੀਕ ਆ ਗੱਲ। ਅੱਛਾ ਮਗਰ ਇਹਦੇ ਕੱਟੀ ਹੈ,
ਹਾਂ, ਪਿੱਛੇ ਬਹੁਤ ਚੰਗੀ ਕੱਟੀ ਹੈ ਜੀ।
ਕੱਟੀ ਆ ਗਈ ਹਨਾ। ਨਹੀਂ ਕੱਟੀ ਵੀ ਤੇਰੀ ਮੈਨੂੰ ਸੋਹਣੀ ਲੱਗੀ ਯਾਰ, ਲੈ ਆਹ ਕੱਟੀ ਦੇਖ ਲਓ ਤੁਸੀਂ। ਅੱਛਾ ਹੁਣ ਮੈਨੂੰ ਐ ਦੱਸ ਵੀ ਇਹਦਾ ਆਪਾਂ ਰੇਟ ਦੀ ਗੱਲ ਕਰ ਲਈਏ, ਰੇਟ ਕਿੰਨਾ ਕਰਤਾ ਇਹਦਾ?
ਰੇਟ ਆਪਾਂ ਫੋਨ ਤੇ ਕਰ ਲਾਂਗੇ, ਜਾਇਜ਼ ਹੋਊਗਾ ਜੀ।
ਅੱਛਾ ਫੋਨ ਤੇ ਕਰੇਗਾ, ਠੀਕ ਆ।
ਹਾਂਜੀ ਹਾਂ, ਹਾਂਜੀ ਹਾਂ,
ਤੇ ਇਸ ਝੋਟੀ ਦੀਆਂ ਹੁਣ ਧਾਰਾਂ ਮਾਰ ਕੇ ਦਿਖਾਉਣੀਆਂ ਕਿ ਦਿਖਾਉਣੀਆਂ ਨਹੀਂ?
ਹਾਂ ਦਿਖਾ ਦਾਂਗੇ ਜੀ ਧਾਰਾਂ ਮਾਰ।
ਮਾਰ ਫਿਰ, ਝੱਟ ਛੱਡ ਬੱਚਾ ਕਰਾਂ।
ਲੋ ਵੀ ਮਿੱਤਰੋ ਨਾ ਆਹ ਦੇਖ ਲਓ, ਦੋਨੇ ਪਾਸੇ ਬੈਠ ਕੇ ਇਸ ਝੋਟੀ ਦੀ ਪਹਿਲੇ ਸੂਏ ਸੂਈ ਹੋਈ ਹੈ ਨਾਲੇ, ਤੇ ਦੋਨੇ ਪਾਸੇ ਬਹਿ ਕੇ ਧਾਰ ਕੱਢੀ ਜਾਂਦੀ, ਇੰਨੀ ਠੰਡੀ ਸੀਲ ਝੋਟੀ ਆ, ਨਹੀਂ ਗਾਵਾਂ ਦੇ ਅਕਸਰ ਬੈਠਾ ਜਾਂਦਾ। ਇਹ ਆਹ ਦੇਖੋ ਕੋਲੇ ਮੈਂ ਹੋਈ ਬੋਲੀ ਇਹਨਾਂ ਨਾਲੇ, ਧਾਰਾਂ ਧੂਰਾਂ ਦਾ ਗੁਰਸ਼ਨ ਜਮਾ ਓਕੇ ਆ ਹਨਾ,
ਜਮਾ ਓਕੇ, ਕੋਈ ਸ਼ਾਰਲਾ ਛਿੱਟਾ ਨਹੀਂ ਜੀ।
ਹਨਾ। ਇਹ ਆਹ ਦੇਖੋ ਤੁਸੀਂ, ਲੈ ਵੀ ਤੇਰਾਂ ਕਿਲੋ ਦੁੱਧ ਇਸ ਝੋਟੀ ਦਾ ਤੁਸੀਂ ਤੋਲ ਕੇ ਲਿਜਾ ਸਕਦੇ ਹੋ। ਤੇ ਠੰਡੀ ਸੀਲ ਜਿਹੜੀ ਹੈਗੀ ਹੈ ਨਾ, ਹੁਣ ਯਾਰ ਮੈਂ ਤਾਂ ਕਮਾਲ ਮੰਨਦਾ, ਲੈ ਪੂਛ ਚੱਕੀ ਖੜੀ ਆ ਇਹ ਝੋਟੀ ਹੁਣ। ਨਹੀਂ ਯਾਰ ਚਵਾਈ ਚੋਵੀ ਵੀ ਓਕੇ, ਆਪਾਂ ਇਧਰੋਂ ਦਿਖਾ ਦਈਏ ਨੇੜੇ ਆਉਂਦਾ। ਆਹ ਦੇਖੋ ਚਾਰੇ ਐਨ ਗੰਨੇ ਵਰਗੀਆਂ ਧਾਰਾਂ ਪੈਂਦੀਆਂ। ਆ ਜਾ ਗੁਰਸ਼ਨ ਫਿਰ। ਅੱਛਾ ਗੁਰਸ਼ਨ, ਜਿਵੇਂ ਹੁਣ ਤੇਰੇ ਕੋਲੇ ਦੂਜੇ ਨੰਬਰ ਦੇ ਉੱਤੇ ਆ ਗਈ ਬੂਰੀ, ਬੂਰੀ ਦਾ ਸੂਆ ਦੱਸੇਗਾ ਬਈ?
ਹਾਂਜੀ ਹਾਂ। ਸੂਆ ਤੀਜਾ ਸੂਈ ਹੈ ਜੀ ਝੋਟੀ।
ਤੀਜਾ ਸੂਆ, ਠੀਕ ਆ।
ਹਾਂਜੀ ਹਾਂ।
ਨਾ ਤੀਜਾ ਸੂਆ ਸੂਈ ਹੋਈ ਹੈ, ਕਿੰਨ ਕਿੰਨੇ ਚਿਰ ਦੀ ਸੂਈ ਇਹ?
ਹਾਂਜੀ ਹਾਂ, ਸੂਈ ਹੈ ਜੀ। ਸੂਈ ਨੂੰ ਹੋ ਗਏ ਇਹਨੂੰ ਅਠਾਰਾਂ ਉੱਨੀ ਦਿਨ ਜੀ।
ਅਠਾਰਾਂ ਉੱਨੀ ਦਿਨ ਹੋ ਗਏ ਸੂਈ ਨੂੰ। ਤੇ ਕਿੰਨਾ ਦੁੱਧ ਹੁਣ ਇਹਦੇ ਥੱਲੇ ਤਿਆਰ ਆ?
ਇਹਦੇ ਕੰਡੇ ਵਾਲਾ ਹੁਣ ਤੇਰਾਂ ਕਿਲੋ ਹੈ ਜੀ ਪੂਰਾ।
ਤੇਰਾਂ ਕਿਲੋ।
ਹਾਂਜੀ ਹਾਂ।
ਵੱਧ ਤੋਂ ਵੱਧ ਕਿੰਨਾ ਦੁੱਧ ਪਾ ਸਕਦੀ ਹੈ
ਇਹਨੇ ਸੋਲਾਂ ਸਤਾਰਾਂ ਕਿਲੋ ਫੁੱਲਾਂ ਮੌਜ ਨਾਲ ਦਿੱਤਾ, ਦੂਜੇ ਸੂਏ ਦਿੱਤਾ ਹੋਇਆ ਸੋਲਾਂ ਸਤਾਰਾਂ ਕਿਲੋ ਇਹਦਾ।
ਦੂਜੇ ਸੂਏ?
ਹਾਂਜੀ ਹਾਂ। ਹੁਣ ਤਾਂ ਇੱਤੀ ਨਾਲੇ ਬੱਚਾ ਮੈਂ ਕਿਹਾ ਝੋਟੀ ਹੁਣ ਵੀ ਸੋਲਾਂ ਸਤਾਰਾਂ ਕਿਲੋ ਦੋਈ।
ਠੀਕ। ਅੱਛਾ ਬੱਚਾ ਇਹਦੇ ਮਗਰ ਕੀ ਸੀਗਾ ਫਿਰ?
ਬੱਚਾ ਕੱਟੀ ਸੀ ਨੀਲੀ ਰਾਵੀ ਦੀ, ਬਹੁਤ ਚੰਗੀ ਜੀ।
ਅੱਛਾ ਨੀਲੀ ਰਾਵੀ ਦੀ ਕੱਟੀ ਸੀਗੀ, ਠੀਕ ਆ ਗੱਲ।
ਹਾਂਜੀ ਹਾਂ।
ਚੱਲ ਕੁਛ ਤਾਂ ਫਿਰ ਤਾਂ ਵੀ ਦਰੇਵਾਂ ਜਾਂ ਤਾਂ ਮੰਨ ਹੀ ਜਾਂਦਾ ਪਸ਼ੂ।
ਹਾਂਜੀ ਹਾਂ। ਉਹ ਵੈਸੇ ਝੋਟੀ ਨੂੰ ਕੋਈ ਚੱਕਰ ਨਹੀਂ ਜੀ, ਕੰਮ ਮਰਜੀ ਚੋਈ ਚਲੋ, ਚਾਹੇ ਦੁਪਹਿਰੇ ਚੋਣ ਲੱਗ ਜੂ ਜੀ।
ਅੱਛਾ ਲੈ ਖੋਲ ਫਿਰ ਕਰਾਂ।
ਹਾਂਜੀ ਹਾਂ।
ਬਾਕੀ ਯਾਰ ਇਹਦੀ ਲੇਵਾ ਲੂਵਾ ਤਾਂ ਬਹੁਤ ਜ਼ਿਆਦਾ ਤਕੜਾ ਹਨਾ।
ਇਹਦਾ
ਇਹ ਆ ਦੇਖੋ ਬੂਰੀ ਦਾ ਲੇਵਾ ਚੈੱਕ ਕਰ ਲਓ ਤੁਸੀਂ ਵੀ, ਕੱਦ ਕਾਠ ਵੀ ਜਿਹੜਾ ਪੂਰਾ ਡਬਲ। ਇਹ ਆ ਦੇਖੋ ਥੱਲੋਂ ਲੇਵੇ ਦੀ ਕੁਆਲਿਟੀ ਜਿਹੜੀ ਹੈਗੀ ਹੈ ਬਹੁਤ ਸੋਹਣੀ ਹੈ, ਥੱਲੋਂ ਲੇਵੇ ਦੀ ਕੁਆਲਿਟੀ ਜਿਹੜੀ ਹੈਗੀ ਹੈ ਬਹੁਤ ਸੋਹਣੀ ਹੈ। ਲੈ ਜਾ ਲੈ ਜਾ। ਇਹ ਹੁਣ ਤੁਸੀਂ ਲੰਮੀ ਬੇਲ ਚੈੱਕ ਕਰ ਲਓ ਇਹਦੀ, ਕੱਦ ਕਾਠ ਵੀ ਜਿਹੜਾ ਹੈਗਾ ਨਾ ਪੂਰਾ ਡਬਲ ਆ, ਐ ਨਹੀਂ ਹੈਗੀ ਵੀ ਨਿੱਕੀ ਜੀ ਮੱਝ ਹੋਊਗੀ ਇਹ। ਬਾਕੀ ਯਾਰ ਜਿਹੜੀ ਗੱਲ ਆ ਵੀ ਆਹ ਲੇਵਾ ਜਿਹੜਾ ਹੈਗਾ ਨਾ ਉਹ ਪੂਰਾ ਸ਼ਾਨਦਾਰ ਬਣਿਆ ਹੋਇਆ। ਅੱਛਾ ਗੁਰਸ਼ਨ, ਇਹਨੂੰ ਫਿਰ ਕਿਵੇਂ ਚੋਣੇ ਹੋ?
ਇਹ ਥਾਪੀ ਤੇ ਜੀ ਪਹਾੜਾ ਪਾਓ, ਥਾਪੀ ਮਾਰ ਕੇ ਬਹਿ ਜਾਓ।
ਅੱਛਾ ਪਹਾੜਾ ਪਾ ਕੇ। ਤੇ ਹੁਣ ਆਪਾਂ ਜੇ ਹੁਣ ਐਂ ਮਤਲਬ ਬੈਠ ਕੇ ਬਹਿ ਜੂਗੇ ਫਿਰ ਬੈਠਣਾ ਲਿਆ ਕਰਾਂ, ਕੀ ਲਿਆਏਗਾ ਹੁਣ?
ਹਾਂਜੀ ਹਾਂ। ਹਾਂਜੀ ਹਾਂ, ਮੌਜ ਨਾਲ ਜੀ। ਹਾਂਜੀ ਹਾਂ, ਲੇਟੀ ਪਾ ਕੇ ਚੋ ਦਿੰਦੇ ਜੀ।
ਲੇਟੀ ਲਿਆ ਲਾ, ਲੇਟੀ ਲਿਆ ਕਰਾਂ।
ਹਾਂਜੀ
ਗੁਰਸ਼ਨ ਹੁਣ ਦੇਖ ਲਓ ਮਿੱਤਰੋ, ਇਹ ਆਪਾਂ ਵੀਡੀਓ ਰੋਕਦੇ ਨਹੀਂ ਗੁਰਸ਼ਨ, ਲੈ ਲੇਟੀ ਪਾ ਕੇ ਹੁਣ ਦੋਨੇ ਪਾਸੇ ਇਹਦੇ 'ਚ ਬੈਠੋਗੇ।
ਹਾਂਜੀ ਹਾਂ, ਸੀਲ ਦੀਆਂ ਤਾਂ ਆਪਣੀਆਂ ਗਾਰੰਟੀਆਂ ਨੇ ਜੀ ਮਈਆਂ ਦੀਆਂ।
ਲੈ ਵੀ ਲੈ ਯਾਰ ਆਹ ਦੇਖ ਲਓ, ਦੋਨੇ ਪਾਸੇ ਬੈਠ ਕੇ ਇਸ ਨੂੰ ਚੋਣਾ। ਅੱਛਾ ਲੇਟੀ ਪਾ ਦਿੰਦੇ ਹੋ, ਠੀਕ ਆ।
ਹਾਂਜੀ ਹਾਂ।
ਫਿਰ ਕੋਈ ਤਾਂ ਲਾਲਚ ਚਾਹੀਦਾ ਹੀ ਹੈ ਯਾਰ।
ਹਾਂਜੀ ਹਾਂ, ਆਜੋ ਬਾਈ ਜੀ।
ਬੈਠ ਫਿਰ ਕੇ ਨਾਲ ਆਹ ਦੇਖ ਲਓ, ਹੱਥ ਧੋ ਲੈਂਦਾ। ਚੱਲ ਤੇਰਾਂ ਕਿਲੋ ਦੁੱਧ ਹੁਣ ਤਿਆਰ ਮਿਲੂ ਹੈ।
ਹਾਂਜੀ ਹਾਂ, ਕੰਡੇ ਲਾਮਾ ਛੋਟੀ ਮੰਨ ਕੇ ਨਾ ਵੀ ਕੋਈ ਬਾਈ।
ਵੈਰੀ ਗੁੱਡ। ਹਾਂ ਛੋਟੀ ਤਾਂ ਮਤਲਬ ਕੱਦ ਕਾਠ ਤਾਂ ਬਹੁਤ ਜ਼ਿਆਦਾ ਆ। ਇਹ ਆਹ ਦੇਖੋ ਬੂਰੀ ਦਾ ਹੁਣ ਨਾ ਚੋਣ ਚਵਾ ਦਿਖਾਉਣੇ ਆ ਆਪਾਂ।
ਧਾਰ ਕਿਹੇ ਜੀ ਹੈ?
ਗੰਨੇ ਵਰਗੀ ਧਾਰ ਹੈ ਜੀ, ਫੁੱਲ ਮੋਟੀ, ਸਰਲਾ ਛਿੱਟਾ ਨਹੀਂ ਕੋਈ ਜੀ।
ਅੱਛਾ, ਠੀਕ ਹੈ,
ਸੌ ਦੀਆਂ ਸੌ ਮਿਲਣਗੀਆਂ ਜੀ। ਕੋਈ ਬਾਈ ਕਈ ਵਾਰ ਦੂਰੋਂ ਆ ਕੇ ਲਵੇ ਇਹ ਤੋਂ ਗੱਲ ਹੋਰ ਨਿਕਲਦੀ ਹੈ ਜੀ।
ਸਹੀ ਗੱਲ ਹੈ। ਨਹੀਂ, ਆਹ ਧਾਰਾਂ ਵਾਲਾ ਕੰਮ ਵਧੀਆ ਕੀਤਾ।
ਥੱਲੇ ਦੀ ਗਰੰਟੀ ਜੀ।
ਨਹੀਂ ਯਾਰ, ਦੁੱਧ ਤਾਂ ਮਤਲਬ ਜੇ ਹੁਣ ਤੇਰਾਂ ਹੈਗਾ ਯਾਰ ਤਾਂ ਪੰਦਰਾਂ ਤੋਂ ਤਾਂ ਟੱਪਣੀ ਚਾਹੀਦੀ ਹੈ, ਪੰਦਰਾਂ ਹਨਾ।
ਹਾਂਜੀ ਹਾਂ, ਟੱਪੂ ਮੌਜ ਨਾਲ ਜੀ। ਜੇ ਇਹਨੇ ਨੇ ਦੁੱਧ ਦਿੱਤਾ ਫੇਰ ਨਹੀਂ ਦਿੰਦੇ ਜੀ ਕੋਈ।
ਠੀਕ ਹੈ, ਚਲੋ।
ਬੱਚੇ ਤੋਂ ਬਿਨਾਂ ਵੀ ਦੇਖੋ ਝੋਟੀ, ਕੋਈ ਚੱਕਰ ਹੀ ਨਹੀਂ ਇਹਨੂੰ ਜੀ।
ਹੂੰ, ਹੋ ਜਾ ਫਿਰ ਖੜਾ, ਆ ਜਾ ਕਰ ਗੁਰਸ਼ਨ। ਫਿਰ ਇਹਦਾ ਰੇਟ ਕੀ ਕਰਤਾ?
ਇਹਦਾ ਹੀ ਫੋਨ ਤੇ ਕਰ ਲਾਂਗੇ, ਜਮਾ ਜਾਇਜ਼ ਹੋਊ ਜੀ।
ਜਾਇਜ਼ ਹੋਊਗਾ। ਅੱਛਾ, ਜਿਹੜੀ ਤੇਰੇ ਕੋਲੇ ਆਹ ਬਹਿੜ ਆ ਗਈ ਇੱਧਰਲੇ ਪਾਸੇ ਵਾਲੀ, ਤੇ ਮੈਨੂੰ
ਆਪਾਂ ਇਹੋ ਜੀ ਗੱਲ ਵੀ ਨਹੀਂ, ਤੋਕੜ ਗੱਭਣਾ ਚਾਹੇ ਆਪਾਂ ਨੂੰ ਵਾਪਸ ਕਰ ਦੇ ਬੰਦਾ ਜੀ।
ਨਹੀਂ, ਜਿਹੜੀ ਕਿਹੜੀ ਬੂਰੀ?
ਦੋਨੇ ਝੋਟੀਆਂ ਵਾਪਸ ਲੈ ਲਾਂਗੇ, ਤੋਕੜ ਗੱਭਣਾ ਜੀ।
ਅੱਛਾ, ਤੋਕਣਾ ਵਾਪਸ।
ਹਾਂਜੀ ਹਾਂ, ਲੱਖ ਲੱਖ ਦੀਆਂ ਲੈ ਲਾਂਗੇ ਵਾਪਸ ਜੀ। ਹੋਰ ਦੱਸੋ ਜੀ, ਵੀਡੀਓ ਸੇਵ ਕਰ ਲੇ ਕੋਈ ਬੰਦਾ।
ਅੱਛਾ, ਨਹੀਂ ਕਹਿ ਕਹਿ ਮਹੀਨੇ ਦੀ ਗੱਭਣਾ?
ਕਿੰਨੇ ਚਿਰ ਦੀਆਂ ਮਰਜ਼ੀ ਦੁੱਧ ਪੀ ਕੇ ਜਮਾ ਪਲੇਟ ਹੋਈਆਂ ਦੇ ਜੀ।
ਅੱਛਾ, ਦੁੱਧ ਪੀ ਕੇ
ਹਾਂਜੀ ਹਾਂ, ਜਮਾ ਪਲੇਟ ਦੇ ਦੁੱਧ ਤੋਂ ਹਟੀਆਂ ਜੀ, ਗੱਭਣਾ ਹੁਣ।
ਦੁੱਧੋਂ ਹਟੀਆਂ।
ਹਾਂਜੀ ਹਾਂ, ਲੱਖ ਲੱਖ ਦੀਆਂ ਲੈ ਲਾਂਗੇ, ਸੇਵ ਕਰ ਲੈ ਵੀਡੀਓ ਜੀ।
ਠੀਕ ਹੈ, ਤੇ ਹੁਣ ਸਾਨੂੰ ਕੀ ਪਤਾ ਤੂੰ ਮੁੱਲ ਕਿੰਨਾ ਕਰੇਗਾ।
ਨਾ ਜੀ, ਜਾਇਜ਼ ਹੋਊਗਾ। ਹੁਣ ਵੀ ਆਈ ਨਹੀਂ ਹੈਗਾ ਜੀ ਵੀ ਕੋਈ ਭਜਾਉਣਾ ਆਪਾਂ ਬੰਦਾ।
ਠੀਕ ਹੈ। ਆਹ ਦੱਸ, ਤੇਰੀ ਵਹਿੜ ਜਿਹੜੀ ਹੈਗੀ ਐ, ਇਹ ਦੰਦੋਂ ਖੀਰੀ?
ਜਮਾ ਕੱਚੀ ਖੀਰੀ ਹੈ ਜੀ ਬੱਸੀ।
ਅੱਛਾ,
ਆਹ ਦਿਖਾ ਵੀ ਦਿੰਦੇ ਜੀ ਆਪਾਂ, ਰੋਟੀ ਖਾਣ ਲੱਗੀ।
ਇਹ ਰੋਟੀ ਕਿੱਧਰੋਂ ਚੱਕੀ ਬੈਠੀ ਐ ਇਹ? ਲੈ ਵੀ ਆਹ ਦੇਖ ਲਓ, ਹੁਣ ਜਮਾ ਖੀਰੀ ਆ। ਹਾਂ, ਓਕੇ ਆ। ਅੱਛਾ, ਉਮਰ ਇਹਦੀ ਹੁਣ ਹਿਸਾਬ ਲਾ ਲੈਣਗੇ ਆਪੇ।
ਹਾਂਜੀ ਹਾਂ, ਆਪ ਹੀ ਲਾ ਲੈਣੀ।
ਖੀਰੀ ਵਹਿੜ ਆ ਗਈ ਇਹ, ਤੇ ਗੱਭਣ ਕਿੰਨੇ ਚਿਰ ਦੀ ਹੈ?
ਇਹ ਛੇ ਮਹੀਨੇ ਦੀ ਗੱਭਣ ਹੈ ਜੀ।
ਛੇ। ਲੈ ਵੀ ਆਹ ਛੇ ਮਹੀਨਿਆਂ ਦੀ ਜਰਸੀ ਗੱਭਣ ਦੇਖ ਲਓ ਪੰਜਾਬ ਵਾਲੀ। ਤੇ ਇਹਦਾ ਮੈਨੂੰ ਐਂ ਦੱਸ ਦੇ ਵੀ ਇਹ ਆਪ ਕੋਈ ਪਤਾ ਸੀਮਨ ਡਿਟੇਲ ਦੀ?
ਇਹ ਡੈਨਮਾਰਕ ਦੀ ਆਪ ਹੈ ਜੀ, ਗਾਹਾਂ ਸੈਕਸਟ ਲੱਗਿਆ ਜੀ, ਉਹਦਾ ਵੀ ਆਪਣੇ ਲਵੇ ਰਿਕਾਰਡ ਪਿਆ।
ਅੱਛਾ, ਸੈਕਸਡ ਲੱਗਿਆ, ਫਿਰ ਤਾਂ ਇੱਕ ਨਾਲ ਇੱਕ ਫ੍ਰੀ।
ਹਾਂਜੀ ਹਾਂ, ਸੈਕਸਟ ਤੋਂ ਗੱਭਣ। ਹਾਂਜੀ ਹਾਂ,
ਯਾਰ ਇਹਦਾ ਤਾਂ ਲੇਵਾ ਲੂ ਵੀ ਬੜਾ ਸੋਹਣਾ ਬਣਾਉਂਦੀ ਤੁਰੀ ਹੁੰਦੀ ਹੈ ਯਾਰ, ਕਮਾਲ ਆ।
ਇਹਦਾ ਹੁਣ ਵੀ ਬਹੁਤ ਚੰਗੀ ਨਿਖਰਦੀ ਆਉਂਦੀ ਹੈ ਬੱਸੀ ਜੀ।
ਲੈ ਦੇਖ, ਜਾਨ ਜੱਪਾ ਬਹੁਤ ਹੈ, ਦੇਖੀ ਇਹ ਆ ਥੱਲੋਂ ਝੋਲੀ ਝਾਲੀ ਵੀ ਚੰਗੀ ਆ ਹਨਾ। ਕੱਲਾ ਕੱਲਾ ਥਣ ਆ ਮਿੱਤਰੋ। ਆਹ ਦੇਖ ਲਓ, ਛੇ ਮਹੀਨਿਆਂ ਦੀ ਗੱਭਣ ਵਹਿੜ ਦਾ ਲੇਵਾ ਹੁਣੀ ਬਹੁਤ ਸੋਹਣਾ ਬਣਾਉਂਦੀ ਤੁਰੀ ਹੁੰਦੀ ਆ। ਮਹੀਨੇ ਤਿੰਨ ਹੀ ਰਹਿ ਗਏ,
ਸੀਲ ਸੂਲ ਵਾਲੀ ਜੀ, ਕੋਈ ਲੱਤ ਲੁੱਤ ਵਾਲਾ ਕੋਈ ਚੱਕਰ ਹੀ ਨਹੀਂ ਇਹਨੂੰ।
ਤੇ ਫਿਰ ਇਹਦਾ ਕੀ ਹਿਸਾਬ ਕਿਤਾਬ ਫਿਰ?
ਇਹਦਾ ਵੀ ਫੋਨ ਤੇ ਕਰ ਲਾਂਗੇ ਜੀ।
ਚੱਲ ਫਿਰ ਆ ਜਾ ਕਰਾਂ ਉਰਾ। ਮੈਨੂੰ ਐ ਦੱਸ, ਤੈਨੂੰ ਵਪਾਰ ਕਰਦੇ ਵਾਲੇ ਇੱਧਰ ਕਿੰਨਾ ਟਾਈਮ ਹੋ ਗਿਆ?
ਇਹਦਾ ਆਪਾਂ ਨੂੰ ਸ਼ੌਂਕ ਸੀ ਛੋਟੇ ਹੁੰਦਿਆਂ ਨੂੰ ਜੀ।
ਹੁਣ ਵੀ ਛੋਟਾ ਹੀ ਹੈ, ਕੋਈ ਬੜਾ ਵੱਡਾ ਨਹੀਂ।
ਹਾਂਜੀ ਹਾਂ,
ਕਿੰਨਾ ਕੁ ਚਿਰ ਹੋ ਗਿਆ?
ਬਸ ਤਿੰਨ ਕੁ ਸਾਲ ਹੋ ਗਏ ਜਦੋਂ ਦੇ ਆਪ ਕਰਨ ਲੱਗੇ ਜੀ। ਹਾਂਜੀ ਹਾਂ, ਹਾਂਜੀ ਹਾਂ, ਛੋਟੇ ਹੁੰਦੇ ਤੋਂ ਜੀ।
ਅੱਛਾ, ਤਿੰਨ ਸਾਲ। ਉਹ ਛੋਟੇ ਹੁੰਦੇ ਨਹੀਂ ਸ਼ੌਂਕ ਸੀ ਹਨਾ। ਠੀਕ ਆ। ਨਹੀਂ, ਹੁਣ ਵੀ ਤੇਰੀ ਮਿਹਨਤ ਜਿਹੜੀ ਹੈਗੀ ਚੰਗੀ ਹੈ।
ਹਾਂਜੀ ਹਾਂ,
ਪਸ਼ੂ ਫਿਰ ਕਿੰਨੇ ਕੁ ਲਿਆਉਣਾ ਮਤਲਬ ਰੂਟੀਨ ਦੇ ਵਿੱਚ?
ਲਿਆਉਂਦੇ ਪੰਜ ਚਾਰ ਮਈਆਂ ਹੁੰਦੀਆਂ ਨੇ ਹਰ ਵਕਤ ਆਪਣੇ ਲਵੇ।
ਠੀਕ ਹੈ, ਚਲੋ ਚੰਗੀ ਗੱਲ ਆ।
ਹਾਂਜੀ ਹਾਂ,
ਬਾਕੀ ਨੰਬਰ ਦੱਸੀ ਤੇਰਾ।
ਬਾਹਠ ਅੱਠ ਬੱਤੀ ਪੰਜਾਹ ਛੇ ਛੱਬੀ,
ਪੰਜਾਹ ਬਾਹਠ ਅੱਠ
ਬੱਤੀ ਪੰਜਾਹ ਛੇ ਛੱਬੀ।
ਪੰਜਾਹ ਛੇ ਛੱਬੀ।
ਹਾਂਜੀ ਹਾਂ,
ਠੀਕ ਆ, ਬਹੁਤ ਬਹੁਤ ਧੰਨਵਾਦ ਗੁਰਸ਼ਨ ਤੇਰੇ।
ਹਾਂਜੀ।
ਲੋ ਵੀ ਮਿੱਤਰੋ, ਇਹ ਗੁਰਸ਼ਨ ਕੋਲੇ ਦੋ ਝੋਟੀਆਂ ਸੀਗੀਆਂ, ਦੋਨੇ ਦੀਆਂ ਦੋਨੇ ਆਪਾਂ ਤੁਹਾਨੂੰ ਦਿਖਾਤੀਆਂ। ਤੀਜੇ ਨੰਬਰ ਤੇ ਸੀਗੀ ਬਹਿੜ। ਕਿਵੇਂ ਲੱਗੇ ਪਸ਼ੂ ਬਾਈ ਦੇ, ਦੱਸਿਓ ਜਰੂਰ। ਧੰਨਵਾਦ ਸਾਰੇ ਭਰਾਵਾਂ ਦਾ।